ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਏ। ਉਹਨਾਂ ਦੇ ਵੱਲੋਂ ਸੀਐਮ ਮਾਨ, ਆਮ ਆਦਮੀ ਪਾਰਟੀ ਦੀ ਸਰਕਾਰ ਸਣੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਸਭ ਨੂੰ ਘੇਰੇ ਦੇ ਵਿੱਚ ਲਿਆ ਗਿਆ। ਉਹਨਾਂ ਦੇ ਵੱਲੋਂ ਇੱਕ ਇੱਕ ਕਰਕੇ ਸਭ ਤੇ ਨਿਸ਼ਾਨੇ ਵਿੰਨੇ ਗਏ ਨੇ। ਬਿੱਟੂ ਨੇ ਅਕਾਲੀ ਦਲ ਭਾਜਪਾ ਗੱਠਜੋੜ ਨੂੰ ਲੈ ਕੇ ਵੀ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਬੀਜੇਪੀ ਦਾ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਨਾਲ ਹੁੰਦਾ ਹੈ ਤਾਂ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਚਿੱਟੇ ਦੀ ਵਿਕਰੀ ਸ਼ੁਰੂ ਹੋ ਜਾਵੇਗੀ, ਮੁੜ ਤੋਂ ਗੈਂਗਸਟਰਵਾਦ ਵੱਧ ਜਾਵੇਗਾ ਤੇ ਜੇਕਰ ਲੋਕ ਚਾਹੁੰਦੇ ਨੇ ਕਿ ਚਿੱਟਾ ਵਿਕੇ ਤਾਂ ਗੱਠਜੋੜ ਤਾਂ ਹੀ ਸੰਭਵ ਹੈ। ਉਧਰ ਇਸ ਤੋਂ ਬਾਅਦ ਬਿੱਟੂ ਸੁਖਬੀਰ ਬਾਦਲ ਦੇ ਪਤਿਤ ਵਾਲੇ ਬਿਆਨ ਦਾ ਜਵਾਬ ਦਿੰਦੇ ਨਜ਼ਰ ਆਏ ਨੇ, ਪਲਟਵਾਰ ਕਰਦੇ ਨਜ਼ਰ ਆਏ ਨੇ। ਉਹ ਕਹਿੰਦੇ ਨੇ ਕਿ ਅਕਾਲੀ ਦਲ ਨੂੰ ਪਤਾ ਹੀ ਹੈ ਕਿ ਉਹਨਾਂ ਦੇ ਕੋਲ ਖੁਦ ਕਿੰਨੇ ਪਤਿਤ ਨੇ, ਬਾਦਲ ਦੇ ਘਰ ਖੁਦ ਕਿੰਨੇ ਪਤਿਤ ਨੇ, ਕਿੰਨਿਆਂ ਨੂੰ ਉਹ ਸਰੋਪੇ ਦਿੰਦੇ ਨੇ। ਉਸ ਤੋਂ ਬਾਅਦ ਉਹ ਜ਼ਿਕਰ ਕਰਦੇ ਨੇ ਕਿ ਬਾਨਵੇਂ ਦੇ ਵਿੱਚ ਜਦੋਂ ਗੋਲੀਆਂ ਚੱਲੀਆਂ ਸੀ ਤਾਂ ਉਸਦੇ ਪਿਤਾ ਯਾਨੀ ਕਿ ਪ੍ਰਕਾਸ਼ ਸਿੰਘ ਬਾਦਲ ਸਣੇ ਸੁਖਬੀਰ ਬਾਦਲ ਦੋਵੇਂ ਭੱਜ ਗਏ ਸੀ, ਰਜ਼ਾਈਆਂ 'ਚ ਵੜ ਗਏ ਸੀ, ਸ਼ਿਮਲਾ ਦੇ ਹੋਟਲਾਂ ਵਿੱਚ ਚਲੇ ਗਏ ਸਨ। ਗੈਂਗਸਟਰਾਂ ਤੋਂ ਤਾਂ ਉਹ ਲੜ ਨਹੀਂ ਸਕਦੇ, ਅਸੀਂ ਗੈਂਗਸਟਰਾਂ ਦਾ ਸਫਾਇਆ ਕਰਾਂਗੇ। ਇਸ ਤੋਂ ਇਲਾਵਾ ਜਦੋਂ ਅਕਾਲੀ ਭਾਜਪਾ ਗੱਠਜੋੜ ਬਾਰੇ ਚਰਚਾ ਵਧੀ ਤਾਂ ਉਹਨਾਂ ਨੇ ਕਿਹਾ ਕਿ ਪਤਾ ਹੀ ਨਹੀਂ ਕਿੰਨੇ ਅਕਾਲੀ ਦਲ ਨੇ, ਕਿਸ ਕਿਸ ਨਾਲ ਗੱਲ ਕਰੀਏ, ਕਿਸ ਨਾਲ ਗੱਠਜੋੜ ਕਰੀਏ। ਤਾਂ ਪੱਤਰਕਾਰਾਂ ਤੇ ਉਹ ਇੱਕ ਤਰ੍ਹਾਂ ਤੋਂ ਭੜਕਦੇ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਕਿ ਜੇਕਰ ਸਭ ਕੁਝ ਖਤਮ ਕਰਵਾਉਣਾ ਹੈ ਤਾਂ ਗੱਠਜੋੜ ਤਾਂ ਹੀ ਹੋ ਪਾਏਗਾ। ਜਦੋਂ ਆਉਣ ਵਾਲੀਆਂ ਚੋਣਾਂ ਬਾਰੇ ਗੱਲਬਾਤ ਕੀਤੀ ਤਾਂ ਬਿੱਟੂ ਕਹਿੰਦੇ ਨੇ ਕਿ ਅਸੀਂ ਇੱਕ ਸੌ ਸਤਾਰਾਂ ਸੀਟਾਂ ਤੇ ਚੋਣਾਂ ਲੜਾਂਗੇ, ਉਮੀਦਵਾਰਾਂ ਦੀ ਭਾਲ ਜਾਰੀ ਹੈ, ਛਾਨਣੀ ਦੇ ਨਾਲ ਉਮੀਦਵਾਰ ਲੱਭੇ ਜਾ ਰਹੇ ਨੇ, ਬੀਜੇਪੀ ਲੀਡਰਸ਼ਿਪ ਵਧੀਆ ਉਮੀਦਵਾਰਾਂ ਨੂੰ ਮੈਦਾਨ 'ਚ ਉਤਾਰੇਗੀ ਤੇ ਸਤਾਈ ਦਾ ਮੈਦਾਨ ਵੀ ਫਤਿਹ ਕਰੇਗੀ। ਉਹਨਾਂ ਨੇ ਕਿਹਾ ਕਿ ਲੋਕਾਂ ਦਾ ਵਧੀਆ ਸਹਿਯੋਗ ਵੀ ਸਾਨੂੰ ਮਿਲਦਾ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਬਿੱਟੂ ਨੇ ਕੀ ਕੁਝ ਕਿਹਾ ਹੈ, ਸੁਖਬੀਰ ਬਾਦਲ ਨੂੰ ਕਿਵੇਂ ਟੁੱਟ ਕੇ ਪਏ ਨੇ, ਤੁਸੀਂ ਇੱਕ ਵਾਰ ਖੁਦ ਸੁਣੋ।
ਕਿਉਂਕਿ ਅਸੀਂ ਤੁਹਾਨੂੰ ਜਿਵੇਂ ਦੱਸਿਆ ਵੀ ਅਸੀਂ ਇੱਕ ਸੌ ਸਤਾਰਾਂ ਸੀਟਾਂ ਤੇ ਲੜਨਾ ਤੇ ਉਹਦੇ ਲਈ ਸਹੀ ਢੁਕਵੇਂ ਕੈਂਡੀਡੇਟ ਨੇ ਜਿਹੜੇ ਸਾਨੂੰ ਉਹ ਇੱਕ ਸੌ ਸਤਾਰਾਂ ਸੀਟਾਂ ਤੇ ਚਾਹੀਦੇ ਆ, ਤੇ ਅਸੀਂ ਉਹ ਛਾਨਣੀ ਲਾਈ ਹੋਈ ਆ। ਜਿਹੜੇ ਚੰਗੇ ਚਿਹਰੇ ਨੇ, ਜਿਹੜੇ ਵਾਕਈ ਪੰਜਾਬ ਲਈ ਤੇ ਜਿਹੜੇ ਬੀਜੇਪੀ ਲੀਡਰਸ਼ਿਪ ਲਈ ਜਾਂ ਬੀਜੇਪੀ ਦੀਆਂ ਜੋ ਨੀਤੀਆਂ ਨੇ ਜਾਂ ਬੀਜੇਪੀ ਦਾ ਜੋ ਲੀਡਰਸ਼ਿਪ ਉਹ ਛਾਨਣਾ ਹੈ, ਉਹ 'ਚ ਜਿਹੜਾ ਫਿੱਟ ਆ ਜਾਂਦਾ। ਇਹ ਨਹੀਂ ਵੀ ਕੋਈ ਵੀ ਜੁਆਇਨ ਕਰਨ ਲੱਗੇ ਬੀਜੇਪੀ ਜੁਆਇਨ ਹੋ, ਬੀਜੇਪੀ ਜੁਆਇਨ ਕਰਾਏਗੀ, ਨਹੀਂ। ਪਰ ਇਸ ਕਰਕੇ ਜਿਵੇਂ ਤੁਹਾਨੂੰ ਕਿਹਾ ਵੀ ਪੂਰੀ ਤਿਆਰੀ ਜਿਹੜੀ ਇੱਕ ਸੌ ਸਤਾਰਾਂ ਸੀਟਾਂ ਦੀ ਹੋ ਰਹੀ ਆ, ਜੋ ਸਾਡੇ ਪ੍ਰਧਾਨ ਜੀ ਨੇ ਕਿਹਾ ਏ ਉਹਦੇ ਮੁਤਾਬਕ ਹਰ ਸੀਟ ਦੇ ਮੁਤਾਬਕ ਕੈਂਡੀਡੇਟ ਢੁਕਵੇਂ ਲਏ ਜਾ ਰਹੇ ਆ ਤੇ ਉਹਨਾਂ ਨੂੰ ਅਸੀਂ ਆਪ ਵੀ ਸੱਦਾ ਦਿੰਨੇ ਆ ਤੁਹਾਡੇ ਵੱਲੋਂ ਵੀ, ਵੀ ਜਿਹੜੇ ਵੀ ਵਧੀਆ ਚੰਗੇ ਚਿਹਰੇ ਨੇ ਉਹ ਕੁਝ ਪੰਜਾਬ ਲਈ ਕਰਨਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਲਈ ਕਰਨਾ ਚਾਹੁੰਦੇ ਆ, ਕਿਉਂਕਿ ਡਬਲ ਇੰਜਨ ਦੀ ਸਰਕਾਰ ਬਣਨੀ ਆ। ਜੋ ਕੁਝ ਕੇਂਦਰ ਤੋਂ ਵੱਡੀਆਂ ਵੱਡੀਆਂ ਮਹਿਕਮੇ ਮਿਨਿਸਟਰੀਆਂ ਤੋਂ ਉਹ ਆਪਣੇ ਹਲਕਿਆਂ 'ਚ ਲਿਆ ਸਕਦੇ, ਉਹ ਸੋਚ ਲੈ ਕੇ ਆਉਣ।
ਕੈਂਡੀਡੇਟਾਂ ਨੂੰ ਲੈ ਕੇ ਬੜਾ ਬੀਜੇਪੀ ਨੂੰ ਜੀ ਇੱਕ ਪੁਰਾਣੇ ਸਮੇਂ 'ਚ ਇਹ ਇੱਕ ਤਰ੍ਹਾਂ ਦੀ ਟੀਚਰ ਹੁੰਦੀ ਰਹੀ ਹੈ ਵੀ ਕੈਂਡੀਡੇਟ ਨਹੀਂ ਲੱਭਣੇ ਹੈਗੇ ਜੀ, ਪਰ ਲੱਗਦਾ ਵੀ ਇਸ ਵਾਰੀ ਮਾਹੌਲ ਬਿਲਕੁਲ ਉਲਟ ਹੋਏਗਾ।
ਦੇਖੋ, ਪ੍ਰਮਾਤਮਾ ਦੇ ਕੋਈ ਕੋਈ ਉੱਚਾ ਬੋਲ ਨਹੀਂ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਜਦੋਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ ਦੇ ਰਿਜ਼ਲਟ ਆਏ ਆ, ਪਿੰਡਾਂ ਦੇ ਵਿੱਚ ਕੋਈ ਲੀਡਰ ਨੇ ਕੰਪੇਨ ਨਹੀਂ ਕੀਤੀ, ਠੀਕ ਆ, ਜਿੱਥੇ ਐਮਐਲਏ ਨੇ ਸਾਡੇ ਬੀਜੇਪੀ ਦੇ, ਜਿਵੇਂ ਅਸ਼ਵਨੀ ਜੀ ਨੇ, ਉਧਰ ਜਾਖੜ ਸਾਹਿਬ ਨੇ, ਇੱਕ ਸਾਡੇ ਹੁਸ਼ਿਆਰਪੁਰ ਚ ਉਹ ਐਮਐਲਏ ਹੈਗੇ ਉਹ ਸੀਟਾਂ, ਪਰ ਬਾਕੀ ਜਗ੍ਹਾ ਕੋਈ ਹਜੇ ਕੋਈ ਸਾਡੇ ਕੈਂਡੀਡੇਟ ਨਹੀਂ ਗਏ, ਕੋਈ ਕੰਪੇਨ ਕਰਨ ਨੂੰ ਕਿਸੇ ਕੈਂਡੀਡੇਟ ਦਾ ਨਹੀਂ ਸੀ। ਉਹਨਾਂ ਨੇ ਜਦੋਂ ਆਪਣੇ ਦਮ ਤੇ ਜਿਹੜੀਆਂ ਵੋਟਾਂ ਪਈਆਂ ਏ, ਕਿਸੇ ਵੀ ਪਿੰਡ 'ਚ ਜੇ ਆਮ ਆਦਮੀ ਨੂੰ ਚਾਰ ਸੌ ਪਈ ਹੈ ਤੇ ਬੀਜੇਪੀ। ਦੇਖੋ, ਜਦੋਂ ਗੁਰੂ ਦਾ ਆਸ਼ੀਰਵਾਦ ਮਿਲ ਗਿਆ ਮੁਕਤਸਰ 'ਚ, ਮਾਘੀ ਦੇ ਮੇਲੇ ਤੇ ਆਸ਼ੀਰਵਾਦ ਜਦੋਂ ਮਿਲ ਗਿਆ, ਉਦੋਂ ਬਾਅਦ ਜਿਹੜਾ ਏ ਇਹ ਹਿਲਚੁਲ ਜਿਹੜੀ ਆ ਇਹ ਪੰਜਾਬ ਦੇ ਵਿੱਚ ਇਹ ਇੱਕ ਪੂਰੇ ਸਾਲ ਹੁਣ ਚੱਲੂਗੀ। ਤੇ ਅੱਜ ਇਹ ਤਾਂ ਹਜੇ ਥੋੜਾ ਚਿਰ ਰਹਿਣ ਦੋ, ਜਿਵੇਂ ਕਹਿੰਦੇ ਹੁੰਦੇ ਆ ਵੀ ਜਦੋਂ ਜੁਆਇਨਿੰਗ ਸ਼ੁਰੂ ਹੋਏਗੀ ਉਦੋਂ, ਪਰ ਮੀਡੀਆ ਤੋਂ ਕੀ ਲੁਕਿਆ ਹੁੰਦਾ, ਕਈ ਗੱਲਾਂ ਸ਼ਾਇਦ ਤੁਹਾਤੋਂ ਹੀ ਪਤਾ ਲੱਗਣ ਮੈਨੂੰ, ਪਰ ਬਹੁਤ ਚਿਰ ਦੀਆਂ ਬਹੁਤ ਲੀਡਰਸ਼ਿਪ ਨਾਲ ਗੱਲਾਂ ਸਾਡੀਆਂ ਚੱਲ ਰਹੀਆਂ ਏ, ਹੁੰਦੀਆਂ ਆ ਰਹੀਆਂ, ਪਰ ਹਰ ਕਿਸੇ ਚੀਜ਼ ਦਾ ਟਾਈਮ ਹੁੰਦਾ ਏ, ਹਰ ਚੀਜ਼ ਦਾ ਰੁੱਤ ਹੁੰਦੀ ਆ। ਤੇ ਇਸ ਵੇਲੇ ਕਿਉਂਕਿ ਅਸੀਂ ਤੁਹਾਨੂੰ ਜਿਵੇਂ ਦੱਸਿਆ ਵੀ ਅਸੀਂ ਇੱਕ ਸੌ ਸਤਾਰਾਂ ਸੀਟਾਂ ਤੇ ਲੜਨਾ, ਤੇ ਉਹਦੇ ਲਈ ਸਹੀ ਢੁਕਵੇਂ ਕੈਂਡੀਡੇਟ ਨੇ ਜਿਹੜੇ ਸਾਨੂੰ ਉਹ ਇੱਕ ਸੌ ਸਤਾਰਾਂ ਸੀਟਾਂ ਤੇ ਚਾਹੀਦੇ ਆ, ਤੇ ਅਸੀਂ ਉਹ ਛਾਨਣੀ ਲਾਈ ਹੋਈ ਆ। ਜਿਹੜੇ ਚੰਗੇ ਚਿਹਰੇ ਨੇ, ਜਿਹੜੇ ਵਾਕਈ ਪੰਜਾਬ ਲਈ ਤੇ ਜਿਹੜੇ ਬੀਜੇਪੀ ਲੀਡਰਸ਼ਿਪ ਲਈ ਜਾਂ ਬੀਜੇਪੀ ਦੀਆਂ ਜੋ ਨੀਤੀਆਂ ਨੇ ਜਾਂ ਬੀਜੇਪੀ ਦਾ ਜੋ ਲੀਡਰਸ਼ਿਪ ਉਹ ਛਾਨਣਾ ਹੈ, ਉਹ 'ਚ ਜਿਹੜਾ ਫਿੱਟ ਆ ਜਾਂਦਾ। ਇਹ ਨਹੀਂ ਵੀ ਕੋਈ ਵੀ ਜੁਆਇਨ ਕਰਨ ਲੱਗੇ ਬੀਜੇਪੀ ਜੁਆਇਨ ਹੋ, ਬੀਜੇਪੀ ਜੁਆਇਨ ਕਰਾਏਗੀ, ਨਹੀਂ। ਪਰ ਇਸ ਕਰਕੇ ਜਿਵੇਂ ਤੁਹਾਨੂੰ ਕਿਹਾ ਵੀ ਪੂਰੀ ਤਿਆਰੀ ਜਿਹੜੀ ਇੱਕ ਸੌ ਸਤਾਰਾਂ ਸੀਟਾਂ ਦੀ ਹੋ ਰਹੀ ਆ, ਜੋ ਸਾਡੇ ਪ੍ਰਧਾਨ ਜੀ ਨੇ ਕਿਹਾ ਏ ਉਹਦੇ ਮੁਤਾਬਕ ਹਰ ਸੀਟ ਦੇ ਮੁਤਾਬਕ ਕੈਂਡੀਡੇਟ ਢੁਕਵੇਂ ਲਏ ਜਾ ਰਹੇ ਆ, ਤੇ ਉਹਨਾਂ ਨੂੰ ਅਸੀਂ ਆਪ ਵੀ ਸੱਦਾ ਦਿੰਦੇ ਆ ਤੁਹਾਡੇ ਵੱਲੋਂ ਵੀ, ਵੀ ਜਿਹੜੇ ਵੀ ਵਧੀਆ ਚੰਗੇ ਚਿਹਰੇ ਨੇ ਉਹ ਕੁਝ ਪੰਜਾਬ ਲਈ ਕਰਨਾ ਚਾਹੁੰਦੇ ਆ, ਪੰਜਾਬ ਦੇ ਲੋਕਾਂ ਲਈ ਕਰਨਾ ਚਾਹੁੰਦੇ ਆ, ਕਿਉਂਕਿ ਡਬਲ ਇੰਜਨ ਦੀ ਸਰਕਾਰ ਬਣਨੀ ਆ। ਜੋ ਕੁਝ ਕੇਂਦਰ ਤੋਂ ਵੱਡੀਆਂ ਵੱਡੀਆਂ ਮਹਿਕਮੇ ਮਿਨਿਸਟਰੀਆਂ ਤੋਂ ਉਹ ਆਪਣੇ ਹਲਕਿਆਂ 'ਚ ਲਿਆ ਸਕਦੇ, ਉਹ ਸੋਚ ਲੈ ਕੇ ਆਉਣ।
ਕੈਂਡੀਡੇਟਾਂ ਨੂੰ ਲੈ ਕੇ ਬੜਾ ਬੀਜੇਪੀ ਨੂੰ ਜੀ ਇੱਕ ਪੁਰਾਣੇ ਸਮੇਂ 'ਚ ਇਹ ਇੱਕ ਤਰ੍ਹਾਂ ਦੀ ਟੀਚਰ ਹੁੰਦੀ ਰਹੀ ਹੈ ਵੀ ਕੈਂਡੀਡੇਟ ਨਹੀਂ ਲੱਭਣੇ ਹੈਗੇ ਜੀ, ਪਰ ਲੱਗਦਾ ਵੀ ਇਸ ਵਾਰੀ ਮਾਹੌਲ ਬਿਲਕੁਲ ਉਲਟ ਹੋਏਗਾ।
ਦੇਖੋ, ਪ੍ਰਮਾਤਮਾ ਦੇ ਕੋਈ ਕੋਈ ਉੱਚਾ ਬੋਲ ਨਹੀਂ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜਦੋਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀਆਂ ਦੇ ਰਿਜ਼ਲਟ ਆਏ ਆ, ਪਿੰਡਾਂ ਦੇ ਵਿੱਚ ਕੋਈ ਲੀਡਰ ਨੇ ਕੰਪੇਨ ਨਹੀਂ ਕੀਤੀ, ਠੀਕ ਆ, ਜਿੱਥੇ ਐਮਐਲਏ ਨੇ ਸਾਡੇ ਬੀਜੇਪੀ ਦੇ, ਜਿਵੇਂ ਅਸ਼ਵਨੀ ਜੀ ਨੇ, ਉਧਰ ਜਾਖੜ ਸਾਹਿਬ ਨੇ, ਇੱਕ ਸਾਡੇ ਹੁਸ਼ਿਆਰਪੁਰ ਚ ਉਹ ਐਮਐਲਏ ਹੈਗੇ ਉਹ ਸੀਟਾਂ, ਪਰ ਬਾਕੀ ਜਗ੍ਹਾ ਕੋਈ ਹਜੇ ਕੋਈ ਸਾਡੇ ਕੈਂਡੀਡੇਟ ਨਹੀਂ ਗਏ, ਕੋਈ ਕੰਪੇਨ ਕਰਨ ਨੂੰ ਕਿਸੇ ਕੈਂਡੀਡੇਟ ਦਾ ਨਹੀਂ ਸੀ। ਉਹਨਾਂ ਨੇ ਜਦੋਂ ਆਪਣੇ ਦਮ ਤੇ ਜਿਹੜੀਆਂ ਵੋਟਾਂ ਪਈਆਂ ਏ, ਕਿਸੇ ਵੀ ਪਿੰਡ 'ਚ ਜੇ ਆਮ ਆਦਮੀ ਨੂੰ ਚਾਰ ਸੌ ਪਈ ਹੈ ਤੇ ਬੀਜੇਪੀ ਨੂੰ ਤਿੰਨ ਸੌ ਪਈ ਹੈ। ਤੇ ਉਹਨੂੰ ਦੇਖ ਕੇ ਹੋਏ ਉਹਨੂੰ ਦੇਖਦੇ ਹੋਏ ਜਿਹੜਾ ਸਾਰਾ ਰੂਰਲ ਜਿਹੜਾ ਇੱਕ ਇਹ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਏ, ਬੀਜੇਪੀ ਨੇ ਕੈਂਪ ਲਾਏ, ਉਹਨਾਂ ਦੀ ਮਿਹਨਤ, ਹੁਣ ਜਿਹੜੇ ਉਹ ਲੋਕ ਨੇ ਰੂਰਲ ਬੈਲਟ ਦੇ ਲੀਡਰ ਨੇ, ਉਹ ਵੀ ਦੇਖਣ ਲੱਗ ਗਏ ਵੀ ਯਾਰ ਚੰਗਾ ਮੌਕਾ ਸਾਨੂੰ ਹੈਗਾ ਏ।
ਬਿੱਟੂ ਜੀ ਕੱਲ
बिट्टू जी, मुक्तसर में जो रैली करी आपने, उसके बाद कैसा अ, लग रहा है रुझान पंजाब में, क्योंकि बड़ी पहली बार आपने वहाँ पे बीजेपी ने अपना पंडाल लगाया था।
ਬਿੱਟੂ ਜੀ ਕੱਲ ਬਿੱਟੂ ਜੀ ਬਿੱਟੂ ਜੀ
ਦੇਖੋ, ਸੱਚੀ ਗੱਲ, ਇੱਕ ਇੱਕ ਕੁਐਸਚਨ ਮੈਂ ਜਵਾਬ ਦੇ ਦਾਂ। ਲੀਡਰਸ਼ਿਪ ਨੇ ਬੜਾ ਸੋਚ ਸਮਝ ਕੇ ਹਜੇ ਕੀ ਉੱਥੇ ਪੰਡਾਲ ਤੇ ਕੁਰਸੀਆਂ ਲਾਈਆਂ, ਕਿਉਂਕਿ ਪਹਿਲੀ ਵਾਰ ਸੀ। ਪਰ ਅਸੀਂ ਇਹ ਗਲਤੀ ਮੰਨਦੇ ਹਾਂ, ਅਸੀਂ ਮਾਫੀ ਮੰਗਦੇ ਹਾਂ ਵੀ ਜਿੰਨੇ ਲੋਕ ਉੱਥੇ ਪਹੁੰਚੇ ਉਹਨਾਂ ਲਈ ਅਸੀਂ ਕੁਰਸੀਆਂ ਤੇ ਪੰਡਾਲ ਜਿਹੜਾ ਛੋਟਾ ਪੈ ਗਿਆ, ਕਿਉਂਕਿ ਚਾਰ ਗੁਣਾ ਵੱਧ ਜੇ ਪੰਡਾਲ ਹੁੰਦਾ ਤਾਂ ਲੋਕ ਬਹਿ ਸਕਦੇ ਸੀ, ਨਹੀਂ ਲੋਕ ਅੰਦਰ ਆ ਕੇ ਕੁਰਸੀ ਨਾ ਮਿਲਣ ਕਰਕੇ ਮੁੜ ਕੇ ਚਲੇ ਗਏ। ਤੇ ਉਹ ਸਾਰਾ ਫੀਡਬੈਕ ਹੁਣ ਸਾਨੂੰ ਆ ਰਿਹਾ, ਜਿੱਥੋਂ ਜਿੱਥੋਂ ਬੱਸਾਂ ਆਈਆਂ, ਗੱਡੀਆਂ ਆਈਆਂ, ਉਹਨਾਂ ਨੇ ਦੱਸਿਆ ਵੀ ਸਾਨੂੰ ਅਸੀਂ ਤਾਂ ਭਰ ਭਰ ਗਏ, ਗਾਹਾਂ ਤੁਹਾਡੇ ਕੋਲ ਪ੍ਰਬੰਧ ਨਹੀਂ ਸੀ। ਤੇ ਇਸ ਇਹ ਇਹ ਇੰਪੈਕਟ ਆ।
ਬਿ- ਬਿੱਟੂ ਜੀ ਬਿੱਟੂ ਜੀ ਇੱਕ ਮਿੰਟ ਬਿੱਟੂ ਜੀ, ਕੱਲ ਸੁਖਬੀਰ ਬਾਦਲ ਨੇ ਇੱਕ ਸਵਾਲ ਖੜਾ ਕੀਤਾ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਤੇ ਪਤਿਤ ਜਿਹੜਾ ਇੱਕ ਹੈ ਰਵਨੀਤ ਬਿੱਟੂ ਨੂੰ ਸਰੋਪਾ ਦਿੱਤਾ ਗਿਆ, ਜੋ ਕਿ ਇਤਿਹਾਸ ਕਦੇ ਹੋਇਆ ਨਹੀਂ ਵੀ ਕਿਸੇ ਪਤਿਤ ਨੂੰ ਦਿੱਤਾ ਗਿਆ ਹੋਵੇ।
ਦੇਖੋ, ਮੈਂ ਸੁਖਬੀਰ ਬਾਦਲ ਸਾਹਿਬ ਸਤਿਕਾਰਯੋਗ ਨੇ, ਨਿੱਜੀ ਟਿੱਪਣੀ ਮੈਂ ਕੋਈ ਕਰਨੀ ਨਹੀਂ ਚਾਹੁੰਦਾ, ਪਰ ਜੇ ਮੈਂ ਫਿਰ ਘਰ ਦੀ ਕੋਈ ਗੱਲ ਕਰੂੰਗਾ ਉਹ ਚੰਗਾ ਨਹੀਂ ਲੱਗਦਾ। ਪਹਿਲਾਂ ਸੁਖਬੀਰ ਸਿੰਘ ਬਾਦਲ ਇਹ ਦੇਖਣ ਵੀ ਉਹਨਾਂ ਦੇ ਘਰ 'ਚ ਕਿੰਨੇ ਪਤਿਤ ਨੇ, ਫੇਰ ਫਿਰ ਫਿਰ ਮੈਂ ਕੋਈ ਗੱਲ ਕਰੂੰਗਾ, ਫਿਰ ਉਹਦਾ ਫਾਇਦਾ ਹੋਊਗਾ ਵੀ ਤੁਹਾਡੇ ਘਰ 'ਚ ਜਿਹੜੇ ਪਤਿਤ ਨੇ ਉਹਨਾਂ ਨੂੰ ਕਿੱਥੋਂ ਕਿੱਥੋਂ ਸਰੋਪੇ ਮਿਲਦੇ ਆ, ਉਹ ਕਿੱਥੇ ਕਿੱਥੇ ਜਾਂਦੇ ਆ। ਹੁਣ ਤੁਸੀਂ ਗੁਰਦੁਆਰਾ ਸਾਹਿਬ 'ਚ ਵੀ ਇਹੀ ਗੱਲ ਇਹੀ ਗੱਲ ਹੋਈ ਨਾ, ਜਿਹੜੀ ਕਿ ਮੈਂ ਕਰਨਾ ਨਹੀਂ ਚਾਹੁੰਦਾ। ਹੁਣੀ ਐਸਜੀਪੀਸੀ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆ, ਜਿੰਨੇ ਤੁਸੀਂ ਮੀਡੀਆ ਵਾਲੇ ਖੜੇ ਹੋ, ਜਿੰਨੇ ਮੀਡੀਆ ਵਾਲੇ ਖੜੇ ਹੋ, ਜਿੰਨੇ ਮੇਰੇ ਆਲੇ ਦੁਆਲੇ ਖੜੇ ਆ, ਦੱਸ ਦਿਓ ਜੀ ਫਿਰ ਤੁਸੀਂ ਸਾਰੇ ਪਤਿਤ ਹੋ। ਯਾਰ ਆਪਾਂ ਕਮਾਲ ਹੀ ਹੋ ਗਈ, ਇਹ ਕਿਉਂ ਤੋੜ ਵਿਛੋੜਾ ਕਰ ਰਹੇ ਆ? ਗੁਰਦੁਆਰੇ ਤਾਂ ਹਰ ਧਰਮ ਦਾ ਬੰਦਾ ਜਾਂਦਾ ਏ, ਗੁਰਦੁਆਰੇ ਹਰ ਹਰ ਇਹ ਠੀਕ ਆ, ਸਿੱਖ ਰਹਿਤ ਮਰਿਆਦਾ ਸੌ ਪਰਸੈਂਟ ਆ। ਉਹਨਾਂ ਨੇ ਉਹ ਮੁੱਖ ਮੰਤਰੀ ਸਾਹਿਬ ਨੂੰ ਉਹ ਕਿਤਾਬ ਵੀ ਦਿੱਤੀ ਵੀ ਪੜ੍ਹੋ, ਪਰ ਗੱਲ ਇਹ ਆ, ਇਹ ਤਾਂ ਗੁਰੂ ਮਹਾਰਾਜ ਜੀ ਨੇ ਕਰਾਉਣਾ ਜਦੋਂ ਕਰਾਉਣਾ, ਕਿਸੇ ਨੂੰ ਕੀ ਕੀ ਚਿਹਰਾ ਦੇਣਾ।
ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨ ਜਿਸ ਪਰਿਵਾਰ ਉਹਨਾਂ ਨੇ ਇਹ ਵੀ ਕਿਹਾ ਵੀ ਜਿਸ ਪਰਿਵਾਰ ਨੇ ਮੁੰਡੇ ਮਾਰੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ। ਸੁਖਬੀਰ ਬਾਦਲ ਨੇ ਕੱਲ ਰੈਲੀ 'ਚ ਕਿਹਾ।
ਫਿਰ ਫਿਰ ਜੋ ਹੁਣ ਗੈਂਗਸਟਰ ਦਾ ਹਾਲ ਆ, ਜੋ ਪੰਜਾਬ 'ਚ ਗੈਂਗਸਟਰ ਚੱਲ ਰਿਹਾ, ਇਹ ਤਾਂ ਪਿਸਟਲ ਚੱਲ ਰਹੇ ਆ, ਉਦੋਂ ਏ ਕੇ ਸੰਤਾਲੀਆਂ ਚੱਲਦੀਆਂ ਸੀ।
ਉਹ ਤਾਂ ਕਹਿੰਦੇ ਸੀ ਅਸੀਂ ਖਤਮ ਹੀ ਕਰਾਂਗੇ, ਸਰਕਾਰ ਬਣਨ ਤੋਂ ਬਾਅਦ ਗੈਂਗਸਟਰ ਅਸੀਂ ਖਤਮ ਕਰਾਂਗੇ, ਨਸ਼ੇ ਅਸੀਂ ਖਤਮ ਕਰਾਂਗੇ।
ਆਮ ਆਦਮੀ ਪਾਰਟੀ ਦੀ ਗੱਲ।
ਫਿਰ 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 ਸਰਦਾਰ ਬੇਅੰਤ ਸਿੰਘ ਜੀ ਦਾ ਨਾਂ ਲੈ ਕੇ ਨਾ ਫਿਰ ਤੁਸੀਂ ਉਹਨਾਂ ਦੇ ਘਰੇ ਫੋਟੋਆਂ ਲਾਓ। ਆਹੀ ਆਹ ਹਾਲਾਤ ਸੀ ਉਦੋਂ ਤਾਂ ਬਾਰਡਰ ਖੁੱਲਾ ਸੀ, ਅੱਜ ਤਾਂ ਆ ਕਿਹੜਾ ਪਿਸਟਲ ਜਗਾਨੇ ਚੱਲਦੇ ਆ ਨਾ, ਜਿਹੜਾ ਬਰਸਟ ਚੱਲਦੇ ਆ, ਉਦੋਂ drum magazine, G P M, L M G, ਇਹ ਚੱਲਦੇ ਸੀ, ਰਾਕੇਟ ਲਾਂਚਰ ਚੱਲਦੇ ਸੀ ਜਦੋਂ ਸਰਦਾਰ ਬੇਅੰਤ ਸਿੰਘ ਨੇ ਮੂੰਹ ਮੋੜੇ ਆ ਇਹਨਾਂ ਦੇ। ਅੱਜ ਤਾਂ ਆਹ ਪਿਸਤੌਲੀਆਂ ਜੀ ਐਨ ਇੰਨੀਆਂ ਉਹ ਚੱਲਦੀਆਂ, ਉਹ ਨਹੀਂ ਸਾਂਭ ਹੋ ਰਹੀਆਂ ਇਸ ਸਰਕਾਰ ਤੋਂ। ਮੇਰੇ ਪਰਿਵਾਰ ਨੇ ਉਹ ਡਰਮ ਮੈਗਜ਼ੀਨ ਲੱਗੇ ਏ ਕੇ ਸੰਤਾਲੀਆਂ ਦੇ ਮੂੰਹ ਬੰਦ ਕੀਤੇ ਆ। ਇਹ ਸਵਾਲ ਕਰਨਗੇ ਇਹ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ। ਇਹਨਾਂ ਦੇ ਪਿਤਾ ਜੀ ਸਤਿਕਾਰਯੋਗ ਬਾਦਲ ਸਾਹਿਬ ਭੱਜ ਗਏ ਸੀ ਬਾਨਵੇਂ ਦੀਆਂ ਇਲੈਕਸ਼ਨਾਂ 'ਚ ਬਾਈਕਾਟ ਕਰਕੇ, ਜਦੋਂ ਗੋਲੀ ਚੱਲਦੀ ਸੀ, ਜਦੋਂ ਜਾਂਦਾ ਸੀ ਨਾ ਬਰਸਟ ਸਿੱਧਾ ਡਰਮ ਮੈਗਜ਼ੀਨ 'ਚ ਇੱਕ ਸੌ ਅੱਸੀ ਪੈਂਦੀਆਂ ਸੀ, ਤਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਰਜਾਈਆਂ ਲੈ ਕੇ ਮਨਾਲੀ ਦੇ ਹੋਟਲਾਂ 'ਚ, ਸ਼ਿਮਲੇ ਦੇ ਹੋਟਲਾਂ 'ਚ ਪਏ ਸੀ ਜਦੋਂ ਮੇਰਾ ਪਰਿਵਾਰ ਲੜ ਰਿਹਾ ਸੀ। ਉਹ ਇਹਨਾਂ ਤੋਂ ਪਿਸਤੌਲੀਆਂ ਤੋਂ ਨਹੀਂ ਲੜ ਹੁੰਦਾ, ਇਹਨਾਂ ਨੂੰ ਇੱਕ ਛੋਟੇ ਗੈਂਗਸਟਰ ਨੇ ਜਿਹੜੇ ਟਕੇ ਟਕੇ ਦੇ ਗੁੰਡੇ, ਉਹਨਾਂ ਤੋਂ ਨਹੀਂ ਲੜ ਹੁੰਦਾ। ਇਹ ਗੱਲ ਕਰਨਗੇ ਉਹਨਾਂ ਦੀ।
ਪਰ ਦੇਖੀਏ
ਬੀਜੇਪੀ ਲੜੂਗੀ। ਮੂੰਹ ਮੋੜਿਆ ਨਾ। ਅੱਜ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ ਬਈ ਮਾਰਚ ਛੱਬੀ ਦੇ ਵਿੱਚ ਨਕਸਲਾਈਟ ਦਾ ਜਿਹੜਾ ਕਿਤੇ ਵੀ ਨਾਂ ਨਿਸ਼ਾਨ ਨਹੀਂ ਰਹੂ। ਜੰਮੂ ਕਸ਼ਮੀਰ 'ਚ ਅੱਜ ਹਾਲਾਤ ਦੇਖੇ ਆ ਕਿਸ ਤਰੀਕੇ ਨਾਲ ਅੱਗੇ ਹਰ ਬੰਦਾ ਪੱਥਰ ਮਾਰ ਕੇ ਹੀਰੋ ਬਣ ਜਾਂਦਾ ਸੀ। ਸਾਡੇ ਫੌਜੀਆਂ ਦੀ, ਪੈਰਾਮਿਲਟਰੀ ਫੋਰਸਿਸ ਦੀ ਅੱਖਾਂ 'ਚ ਗਲੇਲਾਂ ਮਾਰ ਕੇ ਕੱਢ ਦਿੰਦੇ ਸੀ। ਅੱਜ ਕੋਈ ਬੰਦ ਕਰਕੇ ਪੱਥਰ ਮਾਰ ਕੇ ਦਿਖਾਵੇ ਜੰਮੂ ਕਸ਼ਮੀਰ 'ਚ, ਅੱਜ ਗਲੇਲ ਮਾਰ ਕੇ ਦੇਖੇ ਕੋਈ। ਇੱਕ ਗੱਲ ਮੈਂ ਹੋਰ ਕਹਿ ਦੇਵਾਂ, ਇੱਕ ਗੱਲ ਮੈਂ ਅਖੀਰਲੀ ਜੋ ਹੋਰ ਕਹਿ ਦੇਵਾਂ, ਜੇ ਅੱਜ ਗੱਲ ਤੁਸੀਂ ਟੈਰਰ ਇਹ ਤੇ ਸ਼ੁਰੂ ਕੀਤੀ ਆ, ਜਿਹੜੀ ਆ ਪੰਜਾਬ ਪੁਲਿਸ ਆ ਨਾ, ਐਂ ਪੰਜਾਬ ਪੁਲਿਸ ਬਾਨਵੇਂ 'ਚ ਵੀ ਸੀ, ਪਰ ਜੇ ਮੈਂ ਇੱਕ ਪੰਜਾਬ ਸਰਕਾਰ ਨੂੰ ਤੇ ਡੀਜੀਪੀ ਨੂੰ ਇਹ ਸਲਾਹ ਦਿੰਨਾ, ਉਦੋਂ ਆ ਜਿਹੜੀ ਪੁਲਿਸ ਆ ਨਾ, ਇਹ ਜਿਹੜੀ ਪੁਲਿਸ ਆ, ਠੀਕ ਆ, ਇਹਨੇ ਲੜਾਈ ਲੜੀ ਆ ਕਿਸੇ ਵੇਲੇ, ਪਰ ਉਦੋਂ ਜਦੋਂ ਸਰਦਾਰ ਬੇਅੰਤ ਸਿੰਘ ਜੀ ਆਏ ਸੀ, ਉਹਨਾਂ ਨੇ ਕਿਹਾ ਸੀ ਵੀ ਜੇ ਇਹ ਇੱਕ ਸੰਤਾਲੀਆਂ ਨਾਲ ਲੜਨਾ ਤਾਂ ਪੰਜਾਬ ਦੇ ਵਿੱਚ ਜਾਓ, ਨਿਕਲੋ ਸਾਰੇ ਡੀਜੀਪੀ ਤੌਰ ਤੇ, ਸਾਰੇ ਐਸਐਸਪੀ ਤੌਰ ਤੇ, ਕਿ ਇਹਨਾਂ ਦੇ ਮੂੰਹ ਮੋੜਨੇ ਆ, ਉਹ ਭਰਤੀ ਹੋ ਜਾਓ। ਤੇ ਕਮਾਂਡੋ ਖੜੀ ਹੋਈ ਉਦੋਂ, commando first, commando second, commando third, commando fourth, commando fifth, ਪੰਜ ਕਮਾਂਡੋ ਦੀਆਂ ਬਟਾਲੀਅਨਾਂ ਬਣੀਆਂ। ਤੇ ਉਹਦੇ ਵਿੱਚ ਕੋਈ ਪੇਪਰ ਟੈਸਟ ਨਹੀਂ ਸੀ ਪੜ੍ਹਾਈ ਦਾ, ਉਹ 'ਚ ਇਹ ਦੇਖਿਆ ਜਾਂਦਾ ਸੀ ਵੀ ਕਿਹਦਾ ਨਿਸ਼ਾਨਾ ਕਿੰਨਾ ਤੇ ਕੱਦ ਕਿੰਨਾ ਤੇ ਛਾਲ ਕਿੰਨੀ ਮਾਰ ਸਕਦਾ। ਜਿੰਨਾ ਚਿਰ ਉਹ ਪੰਜਾਬ ਦੇ ਮੁੰਡੇ ਭਰਤੀ ਨਹੀਂ ਕਰੋਗੇ, ਇਹ ਗੈਂਗਸਟਰ ਤੋਂ ਨਹੀਂ ਖਤਮ ਹੋਣਾ। ਜਿੱਦਣ ਸਾਡੀ ਵਾਰੀ ਆਈ ਸਰਕਾਰ ਦੀ, ਫਿਰ ਕਹਿੰਦਾ ਵਾਰੀ ਆਈ।